ਹਿੰਦੀ 'ਚ ਲਿਖਦੇ ਪਏ ਹੋ ਕੰਧਾਂ ਤੇ, ਪੰਜਾਬ ਦਾ ਸੂਬਾ ਵਾ, ਪੰਜਾਬੀ ਲਿਖੋ। ਤੁਹਾਡੇ ਕੋਲ ਪਰਮਿਸ਼ਨ ਹੋਣੀ ਆ, ਕਿਹਨੇ ਲਿਖਣ ਨੂੰ ਕਿਹਾ ਇਹ?
ਇਹ ਤਾਂ ਕੰਪਨੀ ਵਾਲੇ ਕਹਿੰਦੇ ਸਾਨੂੰ ਭਰਾਵਾ।
ਕਿਹੜੀ ਕੰਪਨੀ ਨੇ ਕਿਹਾ? ਦ- ਦੱਸੋ ਹੁਣ, ਕਾਗਜ਼ ਦਿਖਾਓ ਕੰਪਨੀ ਦਾ ਕੋਈ ਕਿੱਥੇ ਆ।
ਸਾਨੂੰ ਤਾਂ ਦੱਸੋ ਨਾ ਇਹਦੇ ਬਾਰੇ ਵੀ।
ਐ ਥੋੜੀ ਆ ਤੁਸੀਂ ਜਣੇ ਖਣੇ ਚੱਕ ਕੇ ਸਾਰੇ ਬੋਰਡ ਹਿੰਦੀ 'ਚ ਲਿਖੀ ਜਾਓਗੇ।
ਪੰਜਾਬ ਸਰਕਾਰ ਨੇ ਤਾਂ ਰੂਲ ਕੀਤਾ ਵਾ ਵੀ ਵੀ ਹਿੰਦੀ 'ਚ ਲਿਖ ਨਹੀਂ ਸਕਦੇ, ਸਰਕਾਰੀ ਭਾਸ਼ਾ ਵੀ ਪੰਜਾਬੀ ਆ, ਦਫ਼ਤਰਾਂ ਦੀ ਭਾਸ਼ਾ ਵੀ ਪੰਜਾਬੀ ਆ।
ਹਾਂ,
ਫਿਰ ਇੱਥੇ ਇਹ ਪਬਲਿਕਲੀ ਆ ਬੋਰਡ ਕਿਵੇਂ ਤੁਸੀਂ ਇੱਥੇ ਹਿੰਦੀ 'ਚ ਲਿਖ ਸਕਦੇ ਹੋ ਸਾਰਾ ਕੁਝ?
ਨਗਰ ਨਿਗਮ ਲੁਧਿਆਣਾ ਲਿਖਿਆ, ਉਹਦਾ ਕਾਗਜ਼ ਦਿਖਾ ਦਿਓ।
ਹਾਂ, ਫਿਰ ਉਹੀ ਆ ਨਾ, ਉਧਰ ਲੈਣਾ ਹੀ ਗੱਲ
ਜਿਹੜਾ ਤਾਂ ਨਗਰ ਨਿਗਮ ਨਗਰ ਨਿਗਮ ਲੁਧਿਆਣੇ ਦਾ, ਉਹ ਪੰਜਾਬੀ ਆ। ਸਾਰੇ ਪਾਸੇ ਤੁਹਾਨੂੰ ਆਹ ਦਿਖੂਗਾ, ਦੇਖੋ, ਸੁੰਦਰਤਾ ਸੇਵਾ ਸੁਸਾਇਟੀ, ਸਾਰੇ ਪਾਸੇ ਦਿਖੂਗਾ ਆਹ। ਬਾਕੀ ਸਾਰੇ ਪੁਲ ਭਰਤੇ ਇਹਨਾਂ ਨੇ।
ਤੁਹਾਡੇ ਕੋਲੇ ਤਾਂ ਠੇਕਾ ਨਾ, ਜਿਹਦਾ ਜਿਹਨੇ ਤੁਹਾਨੂੰ ਠੇਕਾ ਦਿੱਤਾ ਉਹਦਾ ਸਾਨੂੰ ਨੰਬਰ ਦੇ ਦਿਓ, ਅਸੀਂ ਗੱਲ ਕਰ ਲਈਏ।
ਕਿਹਨੇ ਤੁਹਾਨੂੰ ਕਿਹਾ ਠੇਕਾ ਦਿੱਤਾ? ਠੇਕੇਦਾਰ ਨਾਲ ਗੱਲ ਕਰਾ ਦਿਓ, ਗੱਲ ਕਰਾ ਦਿਓ ਠੇਕੇਦਾਰ ਨਾਲ।
ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਤੁਸੀਂ ਤੁਸੀਂ ਤਾਂ ਕੰਮ ਤੁਸੀਂ ਤਾਂ ਯਾਰ ਕੰਮ ਕਰਦੇ ਹੋ, ਤੁਹਾਡਾ ਤਾਂ ਕੋਈ ਰੌਲਾ ਹੀ ਨਹੀਂ ਕੋਈ।
ਤੁਹਾਡੇ ਨਾਲ ਕੋਈ ਮਸਲਾ ਨਹੀਂਗਾ, ਤੁਸੀਂ ਤਾਂ ਤੁਸੀਂ ਤਾਂ ਕਿਰਤ ਕਰਨੀ ਆ। ਜਿਹਨੇ ਠੇਕੇਦਾਰ ਨੇ ਠੇਕਾ ਲਿਆ, ਉਹਨਾਂ ਨਾਲ ਗੱਲ ਕਰਾ ਦਿਓ।
ਜਿਹਨੇ ਠੇਕਾ ਦਿੱਤਾ ਵਾ ਗੱਲ ਆਊਗੀ।
ਜਿਹੜਾ ਤੁਹਾਡਾ ਕੋਈ ਸੀਨੀਅਰ ਆ, ਜਿਹਨੇ ਤੁਹਾਨੂੰ ਮਾਰਨ ਨੂੰ ਕਿਹਾ, ਦਿਖਾਓ। ਤੁਹਾਡੇ ਨਾਲ ਤਾਂ ਕੋਈ ਗੱਲ ਨਹੀਂ ਸਾਡੀ। ਸੋ ਇੱਕ ਪਾਸੇ ਤਾਂ ਪੰਜਾਬ ਸਰਕਾਰ ਜਿਹੜੀ ਆ ਉਹ ਬਹੁਤ ਵੱਡੇ ਵੱਡੇ ਇਸ਼ਤਿਹਾਰਾਂ ਦੇ ਵਿੱਚ ਹਰੇਕ ਜਗ੍ਹਾ ਕਹਿ ਰਹੀ ਆ ਕਿ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਾਂਗੇ, ਤੇ ਇੱਕ ਪਾਸੇ ਆਹ ਹਾਲ ਦੇਖ ਲਓ, ਆਹ ਦਿਖਾ ਵਿੱਚ ਆਹ ਹਾਲ ਦੇਖ ਲਓ। ਲੁਧਿਆਣੇ ਗਿੱਲ ਚੌਂਕ ਤੋਂ ਅਗਲਾ ਚੌਂਕ ਪ੍ਰਤਾਪ ਚੌਂਕ ਵਿਖੇ ਸਾਰਾ ਕੁਝ ਹਿੰਦੀ 'ਚ ਲਿਖੀ ਜਾਂਦੇ ਆ। ਆਹ ਦੇਖੋ, ਸਵੱਛ ਰਹੇ ਭਾਰਤ ਜੋ ਵੀ ਆ, ਹਿੰਦੀ 'ਚ ਲਿਖੀ ਜਾਂਦੇ ਆ। ਸੋ ਸਾਡੀ ਅਪੀਲ ਤੇ ਬੇਨਤੀ ਆ ਪੰਜਾਬ ਸਰਕਾਰ ਨੂੰ, ਜੋ ਜਦੋਂ ਤੁਸੀਂ ਐਕਟ ਬਣਾਇਆ ਵਾ ਵੀ ਹਾਂ ਸਾਰੇ ਬੋਰਡ ਆਪਾਂ ਪੰਜਾਬੀ 'ਚ ਕਰਨੇ, ਹਰੇਕ ਜਗ੍ਹਾ ਜਿਹੜੀ ਪੰਜਾਬੀ ਭਾਸ਼ਾ ਨੂੰ ਪਹਿਲ ਦੇਣੀ ਆ, ਫਿਰ ਇਹ ਕਿਹਦੇ ਤਹਿਤ ਜਿਹੜੀ ਹਿੰਦੀ ਲਿਖੀ ਜਾ ਰਹੀ ਆ? ਅਸੀਂ ਹਰੇਕ ਭਾਸ਼ਾ ਦਾ ਸਤਿਕਾਰ ਕਰਦੇ ਆ, ਪਰ ਪੰਜਾਬ ਦੇ ਵਿੱਚ ਜਿਹੜੀ ਪਹਿਲ ਆ ਹਮੇਸ਼ਾ ਹੀ ਪੰਜਾਬੀ ਨੂੰ ਰਹਿਣੀ ਚਾਹੀਦੀ ਆ। ਸੋ ਜਿੰਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਬੇਨਤੀ ਆ ਸ਼ੇਅਰ ਕਰ ਦਿਓ।
ਕਰਦੇ ਆ, ਤੁਸੀਂ ਸਿੱਧੂ ਸਾਹਿਬ ਨੂੰ ਦੱਸ ਦਿਓ ਇੱਥੇ ਆਪਣੇ ਜਿਹੜਾ ਕਿਹੜਾ ਚੌਂਕ ਹੈ, ਪ੍ਰਤਾਪ ਚੌਂਕ ਦੇ ਵਿੱਚ ਜਿਹੜਾ ਆਪਣਾ ਫਲਾਈਓਵਰ ਬਣਿਆ ਹੋਇਆ, ਜਿਹੜਾ ਉੱਥੇ ਸਾਰਾ ਹਿੰਦੀ ਦੇ ਵਿੱਚ ਲਿਖਿਆ ਜਾ ਰਿਹਾ ਸਪਾਂਸਰਡ ਬਾਏ ਏ ਵਨ ਸਾਈਕਲ, ਤੇ ਮੁੱਖ ਮੰਤਰੀ ਸਾਹਿਬ ਆਪਣੇ ਉਹ ਰੂਲ ਕਰ ਚੁੱਕੇ ਨੇ ਵੀ ਪੰਜਾਬ ਦੇ ਵਿੱਚ ਪੰਜਾਬੀ ਲਾਗੂ ਆ, ਤੇ ਵੀ ਜਿਹੜੀ ਦਫ਼ਤਰੀ ਭਾਸ਼ਾ ਉਹ ਵੀ ਪੰਜਾਬੀ ਆ।
ਇਹਨਾਂ
ਇੱਥੇ ਹੁਣ ਇਹ ਸਾਰਾ ਕੁਝ ਹਿੰਦੀ ਦੇ ਵਿੱਚ ਲਿਖਿਆ ਜਾ ਰਿਹਾ।
ਹੋ ਗਏ ਤੇਰਾ ਭਰਾ ਆਏ ਨੇ ਸਾਡੇ, ਉਹ ਕਹਿ ਰਹੇ ਨੇ ਵੀ ਗਲਤ ਚੀਜ਼ ਹੋ ਗਈ
ਇਹ ਤੁਸੀਂ ਆਪਦੇ ਤੋਂ
ਤੇ ਅਸੀਂ
ਆ।
ਆਪਦੇ ਤੌਰ ਤੇ ਤਾਂ ਤੁਸੀਂ ਕਰ ਨਹੀਂ ਰਹੇ, ਇਹ ਸਰਕਾਰੀ ਸਰਕਾਰੀ ਇਮਾਰਤ ਹੈ ਨਾ।
ਇੱਥੇ ਸਾਰੇ ਖੜੇ ਆ, ਅਸੀਂ ਲਾਈਵ ਚੱਲ ਰਿਹਾ, ਵੀਡੀਓ ਬਣ ਰਿਹਾ, ਇਹਨਾਂ ਦੀ ਪਰਮਿਸ਼ਨ ਅਸੀਂ ਜ਼ਰੂਰ ਅਸੀਂ ਇਹਨਾਂ ਦੇ ਵਿੱਚ ਸਰ ਇਹਨਾਂ ਕੋਲੇ ਵਾਕਈ
ਇਹ ਕਹਿੰਦੇ ਵੀ ਸਾਨੂੰ ਉੱਪਰੋਂ ਆਰਡਰ ਆਇਆ ਹੋਇਆ ਵਾ ਹਿੰਦੀ।
ਤੁਸੀਂ ਜਿਨ੍ਹਾਂ ਨੇ ਤੁਹਾਨੂੰ ਠੇਕਾ ਦਿੱਤਾ, ਜਿਨ੍ਹਾਂ ਨੇ ਤੁਹਾਨੂੰ ਇੱਥੇ ਕੰਮ ਕਰਨ ਲਾਇਆ, ਉਹਨਾਂ ਨਾਲ ਗੱਲ ਕਰਾ ਦਿਓ।
ਹਿੰਦੀ 'ਚ ਲਿਖਣ ਦੀ ਪਰਮਿਸ਼ਨ ਹੈ ਕਾਰਪੋਰੇਸ਼ਨ ਨੇ ਕਹਿੰਦੇ ਸਾਨੂੰ ਕਾਰਪੋਰੇਸ਼ਨ ਨੇ ਠੇਕਾ ਦਿੱਤਾ।
ਤੁਹਾਡੇ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂਗਾ, ਪਰ ਜਿਹੜਾ ਅਸਲ ਦੇ ਵਿੱਚ ਬਣਦਾ ਪੰਜਾਬੀ 'ਚ ਲਿਖੋ, ਜਿੰਨਾ ਮਰਜ਼ੀ ਲਿਖੋ।
ਹਾਂਜੀ, ਗੱਲ ਗੱਲ ਕਰਾ ਦਿਓ
ਨਹੀਂ, ਮੈਂ ਵੀ ਆਹੀ ਗੱਲ ਕਹੀ ਸੀਗੀ, ਉਦੋਂ ਫੋਨ ਨਹੀਂ ਸੀਗਾ ਮੇਰੇ ਕੋਲੇ। ਮੈਂ ਆਹੀ ਗੱਲ ਕਹੀ, ਮੈਂ ਕਿਹਾ ਵੀ ਤੁਸੀਂ ਪੰਜਾਬੀ 'ਚ ਕਿਉਂ ਨਹੀਂ ਕਰਦੇ ਪਏ ਯਾਰ?
ਨਹੀਂ, ਹੁਣ ਐਮਐਲਏ ਸਾਹਿਬ ਨਾਲ ਹੋਈ ਆ, ਜਿਹੜੇ ਆਪਣੇ ਇੱਥੋਂ ਦੇ ਐਮਐਲਏ ਸਾਹਿਬ ਨੇ ਕੁਲਵੰਤ ਸਿੱਧੂ, ਉਹਨਾਂ
ਹੈ
ਹਾਂ,
ਦੇ ਪੀਏ ਨਾਲ ਗੱਲ ਹੋਈ ਆ। ਉਹ ਕਹਿੰਦੇ ਗੁਰਦੁਆਰਾ ਸਾਹਿਬ ਨੇ ਐਮਐਲਏ ਸਾਹਿਬ ਵੀ ਬਾਹਰ ਆਉਂਦੇ ਆ ਤਾਂ ਗੱਲ ਕਰਾਉਂਦੇ ਆ। ਉਹਨਾਂ ਨੂੰ ਅਸੀਂ ਕਿਹਾ ਵੀ ਸਾਨੂੰ ਇਹਦਾ ਕਾਰਪੋਰੇਸ਼ਨ ਦਾ ਦੱਸੋ ਵੀ ਠੇਕਾ ਦਿੱਤਾ ਕਾਰਪੋਰੇਸ਼ਨ।
ਨਹੀਂ ਨਹੀਂ, ਕਾਰਪੋਰੇਸ਼ਨ ਨੇ ਹਿੰਦੀ 'ਚ ਕਿਹਾ ਹੀ ਨਹੀਂਗਾ ਬਾਈ।
ਮੈਂ ਉਹੀ ਆ ਨਾ, ਆਪਾਂ ਉਹੀ ਉਹ ਕਹਿੰਦੇ ਅਸੀਂ ਆਪਾਂ ਪਰਮਿਸ਼ਨ ਮੰਗੀ ਆ ਵੀ ਸਾਨੂੰ ਪਰਮਿਸ਼ਨ ਦੱਸੋ।
ਆਹ ਦੇਖੋ, ਉਹ ਦੇਖੋ ਪਿੱਛੇ ਕੀ ਲਿਖਿਆ ਹੋਇਆ, ਦੇਖੋ ਆਪਣੇ ਬਾਈ, ਉਹ ਦੇਖੋ ਕੀ ਲਿਖਿਆ ਹੋਇਆ ਪਿੱਛੇ।
ਹਾਂ, ਸਪਾਂਸਰਡ ਬਾਏ
ਆਹ ਕਾਰਪੋਰੇਸ਼ਨ ਦਾ ਜਿਹੜਾ ਲੱਗਿਆ ਹੋਇਆ ਵਾ, ਸੁੰਦਰਤਾ ਸੇਵਾ ਸਫਾਈ ਨਗਰ ਨਿਗਮ।
ਨਗਰ ਨਿਗਮ ਲੁਧਿਆਣਾ ਸੁੰਦਰਤਾ ਸੇਵਾ ਸਫਾਈ, ਉਹਦਾ ਪੰਜਾਬੀ ਕਾਰਪੋਰੇਸ਼ਨ ਪੰਜਾਬੀ ਚ ਲਿਖ ਰਿਹਾ ਆਪਦਾ ਸਾਰਾ ਕੁਝ, ਤੇ ਇਹ ਹਿੰਦੀ ਦੇ ਵਿੱਚ ਕਿਹਨੇ ਅਧਿਕਾਰ ਦਿੱਤਾ?
ਹਾਂ, ਇਹ ਪੰਜਾਬੀ ਚ ਆ, ਇਹ ਹਿੰਦੀ ਲੱਗੇ ਹੋਏ।
ਇਹ ਬਿਲਕੁਲ ਗਲਤ ਆ। ਇਹ ਜਾਣ ਬੁੱਝ ਕੇ ਸਾਜ਼ਿਸ਼ਾਂ ਹੁੰਦੀਆਂ ਨੇ ਯਾਰ।
ਕਰਨਾ
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿ ਚੁੱਕੇ ਨੇ ਵੀ ਪੰਜਾਬ ਦੀ ਰਾਜ ਦੀ ਭਾਸ਼ਾ ਜਿਹੜੀ ਪੰਜਾਬ ਦੀ ਬੋਲੀ ਆ, ਮੁੱਖ ਬੋਲੀ ਉਹ ਪੰਜਾਬੀ ਆ, ਤੇ ਸਾਰਾ ਕੰਮ ਪੰਜਾਬੀ ਚ, ਮੇਰਾ ਹਿੰਦੀ ਵਾਲਾ ਕੰਮ ਕਿੱਥੋਂ ਆ ਗਿਆ?
ਹਾਂ, ਅਸਲ 'ਚ ਬਾਈ ਜੀ ਜਿੱਥੇ ਤਾਂ ਸਮਾਜ 'ਚ ਪਾੜ ਪਾਣਾ ਸੌਖਾ ਹੋਵੇ ਧਰਮ ਦੇ ਨਾਂ ਤੇ, ਉੱਥੇ ਤਾਂ ਪਾ ਦਿੰਦੇ ਨੇ ਧਰਮ ਦੇ ਨਾਂ ਤੇ ਪਾੜ। ਜਿੱਥੇ ਧਰਮ ਦੇ ਨਾਂ ਤੇ ਪਾੜ ਨਹੀਂ ਪੈਂਦਾ ਨਾ, ਉੱਥੇ ਫਿਰ ਬੋਲੀਆਂ ਦੇ ਆਧਾਰ ਤੇ ਪਾੜ ਪਾਉਣ ਦੀ ਕੋਸ਼ਿਸ਼ ਕਰਦੇ। ਤੇ ਮੈਂ ਕਹਿਣਾ ਚਾਹੂੰਗਾ ਜਿਹੜੇ ਹਿੰਦੀ ਨੂੰ ਇਹਦਾ ਵੀ ਪ੍ਰਮੋਟ ਕਰਨਾ ਚਾਹੁੰਦੇ ਨੇ, ਜਿਹੜੀ ਆ ਪਾਰਟੀ ਆ ਬਈ ਪਹਿਲੇ ਗੁਜਰਾਤ 'ਚ ਤਾਂ ਪ੍ਰਮੋਟ ਕਰ ਲਓ, ਉੱਥੇ ਸਾਰੇ ਪਾਸੇ ਤਾਂ ਗੁਜਰਾਤੀ ਚੱਲਦੀ ਪਈ ਆ, ਉੱਥੇ ਤੁਸੀਂ ਹਿੰਦੀ ਨਹੀਂ ਪ੍ਰਮੋਟ ਨਹੀਂ ਕਰ ਪਾਉਂਦੇ ਕਿਉਂਕਿ ਤੁਸੀਂ ਉੱਥੇ ਪਹਿਲੇ ਹੀ ਆਪਸੀ ਭਾਈਚਾਰੇ 'ਚ ਪਾੜ ਪਾਇਆ ਹੋਇਆ ਗੁਜਰਾਤ 'ਚ। ਸਾਡੇ ਪੰਜਾਬ 'ਚ ਭਾਈਚਾਰਾ ਐਕਟ ਐਡੀ ਮਜ਼ਬੂਤ ਆ, ਤੁਸੀਂ ਬੋਲੀ ਤੇ ਪਾੜ ਪਾਣਾ ਲੱਗੇ ਹੋਏ ਹੋ ਪਾੜ ਪਾਣ।
ਸਿੱਧਾ ਰੱਖ, ਸਿੱਧਾ।
ਸ਼ਰਮ ਆਉਣੀ ਚਾਹੀਦੀ ਹੈ ਇਸ ਪਾਰਟੀ ਨੂੰ, ਸਭ ਨੂੰ ਪਤਾ ਵੀ ਆ ਕਿਹੜੇ ਬੋਲੀ ਨੂੰ ਕੌਣ ਪ੍ਰਮੋਟ ਕਰ ਰਿਹਾ ਆ।
ਸੋ ਇਹ ਵਹਿਮ ਆ ਵੀ ਪੰਜਾਬੀ ਮਾਂ ਬੋਲੀ ਨੂੰ ਦਰਕਿਨਾਰ ਕਰਕੇ ਅਸੀਂ ਜਿਹੜੀ ਆ ਕੋਈ ਹੋਰ ਭਾਸ਼ਾ ਇੱਥੇ ਲਾਗੂ ਕਰ ਦਾਂਗੇ।
ਮੈਨੂੰ ਕੋਈ ਨਫ਼ਰਤ ਨਹੀਂ ਕਿ ਹਿੰਦੀ ਬਹੁਤ ਜ਼ਰੂਰੀ ਆ, ਹਿੰਦੀ ਹਰੇਕ ਬੱਚੇ ਨੂੰ ਆਉਣੀ ਚਾਹੀਦੀ ਆ, ਬੋਲਣੀ ਆਉਣੀ ਚਾਹੀਦੀ ਆ।
ਜਦ ਤੱਕ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਆ, ਕਿਸੇ ਚਿੱਤ 'ਚ ਅਸੀਂ ਹੋਣ ਨਹੀਂ ਦਿਆਂਗੇ ਇੱਥੇ।
ਆਦਾਨ ਪ੍ਰਦਾਨ ਹਿੰਦੀ ਦੂਜੇ ਦੂਜੀਆਂ ਸਟੇਟਾਂ ਦੇ ਨਾਲ ਆਪਾਂ ਕਰ ਸਕਦੇ ਆ, ਬਟ ਆਹ ਥੋੜੀ ਵੀ ਤੁਸੀਂ ਮਾਂ ਬੋਲੀ ਤੇ ਹਮਲਾ ਕਰ ਕਰਕੇ ਹਿੰਦੀ ਨੂੰ ਤੁਸੀਂ ਲੱਗੀ ਚੱਲੋ।
ਤਾਂ ਪੰਜਾਬ ਸਿੱਧਾ ਹੀ ਪੰਜਾਬ ਨੂੰ ਚੈਲੰਜ ਆ, ਪੰਜਾਬ ਦੀ ਜਿਹੜੇ ਅਧਿਕਾਰ ਆ ਪੰਜਾਬੀ ਬੋਲੀ ਦੇ, ਉਹਦਾ ਸਿੱਧਾ ਸਿੱਧਾ ਚੈਲੰਜ ਆ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਪੰਜਾਬੀ 'ਚ ਸਾਰਾ ਕੁਝ ਕੰਮ ਹੋਊਗਾ, ਇਹ ਚੈਲੰਜ ਕਰ ਰਹੇ ਆ ਮੁੱਖ ਮੰਤਰੀ ਸਾਹਿਬ, ਬਿਲਕੁਲ ਗਲਤ ਆ ਇਹ।
ਹਾਂ, ਸੋ ਜਿੰਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਸਾਰਿਆਂ ਨੂੰ ਕਹਿੰਦੇ ਆ ਵੀ ਇਹ ਜਿਹੜੀ ਵੀਡੀਓ ਹੈ ਇਹਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ।
ਆ ਆ ਇੱਕ ਆ ਤੁਸੀਂ ਫੋਲੋ ਆ ਸਾਰਾ ਮੈਂ ਮੀਡੀਆ ਨੂੰ ਕਹੂੰ ਆ ਦਿਖਾਓ ਵੀ ਆ ਲਿਖਿਆ ਹੋਇਆ ਏ ਵਨ ਸਾਈਕਲ, ਇਹ ਸਾਰਾ ਜੋ ਵੀ ਬਣਿਆ ਹੋਇਆ ਨੀਲੇ ਰੰਗ ਦੇ ਵਿੱਚ ਸਾਰਾ ਸਪਾਂਸਰਡ ਹੈਗਾ ਏ ਵਨ ਸਾਈਕਲ ਵੱਲੋਂ।
ਦਿਖਾ ਦੇ
ਉੱਥੇ ਨਗਰ ਨਿਗਮ ਵੱਲੋਂ ਲਿਖਿਆ ਹੋਇਆ ਨਗਰ ਨਿਗਮ ਲੁਧਿਆਣਾ ਸੁੰਦਰਤਾ ਸੇਵਾ ਸਫਾਈ, ਆ ਨੀਲੇ ਬੋਰਡ ਦੇ ਵਿੱਚ ਆ।
ਛੋਟੇ ਭਾਈ, ਗੱਲ ਕਰਾ ਦੇ ਬੰਦੇ ਨਾਲ ਯਾਰ, ਨਹੀਂ ਤਾਂ
ਜਿਹੜਾ ਉੱਪਰ ਆ ਸਾਰਾ ਲਿਖਿਆ ਜਾ ਰਿਹਾ ਉਹ ਵੀ ਉਹ ਨੀਲੇ ਰੰਗ ਦੇ ਵਿੱਚ ਚਿੱਟੇ ਚਿੱਟੇ ਰੰਗ ਦੇ ਵਿੱਚ ਹਿੰਦੀ ਦੇ ਵਿੱਚ ਲਿਖਿਆ ਜਾ ਰਿਹਾ। ਹੁਣ ਤੁਸੀਂ ਆਪ ਹੀ ਇਹ ਸਭ ਦੇਖ ਸਕਦੇ ਹੋ। ਅਸੀਂ ਤਾਂ ਸਿਰਫ ਇਹੀ ਪੁੱਛਦੇ ਹਾਂ ਵੀ ਇਹਦੇ ਵਿੱਚ ਵੀ ਇਹ ਜਿਹੜਾ ਕਾਰਪੋਰੇਸ਼ਨ ਵੱਲੋਂ ਮਿਲਿਆ ਹੈ, ਇਹਨਾਂ ਨੂੰ ਕੋਈ ਪਰਮਿਸ਼ਨ ਮਿਲੀ ਆ ਹਿੰਦੀ ਦੇ ਵਿੱਚ?
ਵਿਦਆਊਟ ਪਰਮਿਸ਼ਨ, ਜਦ ਤੱਕ ਪਰਮਿਸ਼ਨ ਨਹੀਂ ਆਉਂਦੀ ਬਾਈ ਮੇਰੇ
ਇਹ ਹਿੰਦੀ 'ਚ ਪਰਮਿਸ਼ਨ ਹੈਗੀ ਆ ਤਾਂ ਸਾਨੂੰ ਕੋਈ ਅਧਿਕਾਰ ਨਹੀਂ ਮੁੱਖ ਮੰਤਰੀ ਸਾਹਿਬ ਦਾ
ਅਸੀਂ ਪੰਜਾਬ ਦੇ ਵਿੱਚ ਹਿੰਦੀ ਲਾਗੂ ਨਹੀਂ ਹੋਣ ਦੇਣੀ। ਇੱਥੇ ਪੰਜਾਬੀ ਮਾਂ ਬੋਲੀ
ਬੰਦਾ ਇੰਨਾ ਟਾਈਮ ਲਿਖਿਆ ਪਿਆ, ਚੱਕ ਕੇ ਰੰਗ ਕਰਵਾਉਣ ਦੇ ਸਾਰੇ ਨੂੰ। ਜਦੋਂ ਪਹਿਲਾਂ ਲਿਖਿਆ ਪਿਆ ਸੀ ਇੰਨਾ, ਉਦੋਂ ਨੇ ਅੱਜ ਇੱਕ ਮਿੰਟ ਪਹਿਲਾਂ ਇਹ
ਇਹ ਇਹ ਤੁਸੀਂ ਗੱਲ ਕਰਨੀ ਸੀ।
ਧਿਆਨ ਹੀ ਨਹੀਂ
ਹਿੰਦੀ ਲਿਖਿਆ ਪਿਆ ਸਾਰਾ, ਚੱਕ ਨੂੰ ਚਿੱਟਾ ਕਿਉਂ ਨਹੀਂ ਕਰਵਾਇਆ? ਤਾਂ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈਗੀ ਇਸ ਚੀਜ਼ ਦੇ ਵਿੱਚ ਤੁਹਾਡਾ।
ਅਸੀਂ ਤਾਂ ਹੁਣ ਵੀ ਸਰਕਾਰ ਦੀ ਜ਼ਿੰਮੇਵਾਰੀ ਸਰਕਾਰ ਤੋਂ ਹੁਣ ਵੀ ਅਸੀਂ ਪਿੱਟਦੇ
ਇਹਦਾ ਸਰਕਾਰ ਨੇ ਕਰਨਾ।
ਇਹਦੇ ਵਿੱਚ ਇੱਕ ਇੱਕ ਮਿੰਟ, ਇਹਦੇ ਵਿੱਚ ਜਦ
ਆ। ਯਾਰ ਤੂੰ ਨਾ ਜਿੱਦ, ਯਾਰ ਤੂੰ ਨਾ ਜਿੱਦ ਭਰਾ ਮੇਰੇ, ਤੂੰ ਸੀਨੀਅਰ
ਇੱਕ ਮਿੰਟ,
ਜਦ ਕਿਉਂ ਨਾ
ਨਾਲ ਗੱਲ ਕਰਾ ਦੇ।
ਓਏ ਇਹਦੇ ਨਾਲ
ਯਾਰ, ਮੇਰਾ ਟਾਈਮ ਕਿੰਨਾ ਖਰਾਬ ਹੁੰਦਾ, ਤੁਸੀਂ ਕਮਾਲ ਨਹੀਂ ਕਰਦੇ ਇਸ ਚੀਜ਼ ਦੇ ਵਿੱਚ।
ਹਾਂ, ਤੇਰਾ ਟਾਈਮ ਖਰਾਬ ਹੁੰਦਾ
ਤੂੰ ਜਾ ਕੇ
ਉਹ ਭਾਈ ਟਾਈਮ
ਵਾ ਪੰਜਾਬ
ਯਾਰ ਇੱਕ ਮਿੰਟ,
ਇੱਥੇ ਪੰਜਾਬ ਪੰਜਾਬ ਖਰਾਬ ਹੁੰਦਾ, ਅਸੀਂ ਪੰਜਾਬ ਦੇਖਣਾ।
ਤੇ ਪੰਜਾਬ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੇ ਆ।
ਪੰਜਾਬ ਤੁਸੀਂ ਐਂ ਤਾਂ ਵੇਖੋ, ਵੱਡਾ ਪੰਜਾਬ ਦਾ, ਤੂੰ ਯੂਪੀ 'ਚ ਬੈਠਾ ਯਾਰ।
ਮੇਰਾ ਟਾਈਮ ਖਰਾਬ ਹੁੰਦਾ ਤਾਂ ਕੋਈ ਗੱਲ ਨਹੀਂ, ਪਹਿਲਾਂ ਤੂੰ ਪੰਜਾਬ ਦਾ ਰਹਿਣ ਵਾਲਾ, ਤੈਨੂੰ ਨਹੀਂ ਪਤਾ ਵੀ ਹਿੰਦੀ।
ਹਾਂ,
ਬਾਈ ਮੈਂ ਪੰਜਾਬ 'ਚ ਕੰਮ ਹੀ ਨਹੀਂ ਕਰਦਾ, ਮੈਂ ਕਰਦਾ ਯੂਪੀ 'ਚ।
ਉਹ ਫਿਰ ਵੀਰੇ ਨਾ ਫਿਰ ਇੱਥੇ ਕਿਉਂ ਕਰਨ ਆਇਆ ਫਿਰ?
ਤੇ ਤਾਂ ਹੀ ਤਾਂ ਹੀ ਤਾਂ ਹਿੰਦੀ ਲਿਖੀ ਜਾਂਦਾ ਫਿਰ ਤੂੰ।
ਫਿਰ ਤੂੰ ਪੰਜਾਬ
ਓਏ ਮੈਂ ਉਹੀ ਦੇਖਦਾ ਇਹ ਨਾ ਐਂ ਵੀ ਵੇਖੋ ਨਾ ਵੀ ਇੱਥੋਂ ਵੱਡਾ ਪੰਜਾਬ ਯੂਪੀ 'ਚ ਹੈ।
ਫਿਰ ਤਾਂ ਫਿਰ ਲਿਖ ਲਾ, ਐ ਨਹੀਂ ਲਿਖਣ ਦੇਣੀ ਅਸੀਂ, ਐ ਐ ਐ ਨਹੀਂ ਲਿਖਣ ਦੇਣੀ ਅਸੀਂ ਬਾਈ, ਇੱਥੇ ਪੰਜਾਬੀ ਮਾਂ ਬੋਲੀ ਚੱਲੂਗੀ।
ਕੋਈ ਨਾ ਫਿਰ ਆਏ ਜਦ ਪੰਜਾਬ ਦੀ ਬੋਲੀ
ਤੂੰ ਤੂੰ ਦੇਵਨਾਗਰੀ ਹਿੰਦੀ ਦਾ ਠੇਕੇਦਾਰ ਕਿਉਂ ਬਣਦਾ ਹੈ?
ਨਹੀਂ, ਕਿਹੜਾ ਪੰਜਾਬ ਯੂਪੀ ਦਾ? ਇੱਕ ਮਿੰਟ ਯਾਰ, ਉਹਨਾਂ ਬੈਠੇ ਨੇ, ਇਹ ਅੱਧਾ ਯੂਪੀ ਵੀ ਆ ਜਿਹੜਾ ਇੱਥੇ ਬੈਠਾ ਆ।
ਹਾਂ, ਅਸੀਂ ਸਾਰੀ ਦਿਹਾੜੀ ਪੰਜਾਬੀ ਮਾਂ ਬੋਲੀ ਲਈ ਪਿੱਟਦੇ ਆ, ਤੂੰ ਪੰਜਾਬੀ ਹੋ ਕੇ ਹਿੰਦੀ 'ਚ ਲਿਖੀ ਜਾਂਦਾ, ਉੱਪਰੋਂ ਤੂੰ ਸਾਈਡ ਲੈ ਰਿਹਾ ਉਹਨਾਂ ਦੀ, ਇਹ ਕੀ ਗੱਲ ਆ?
ਓਏ ਯਾਰ ਬਾਈ, ਓ ਸਾਈਡ ਕਿਉਂ ਯਾਰ, ਮੈਂ ਤਾਂ ਜਿਹੜਾ ਜਿਹੜਾ ਕਹੇਗਾ
ਇਹ ਤੇਰੇ ਨਾਲ ਲੜਦਾ ਨਹੀਂ ਹੈ, ਪਰਮਿਸ਼ਨ ਦਿਖਾ ਯਾਰ ਸਾਨੂੰ।
ਪਹਿ- ਪਹਿਲੀ ਗੱਲ ਤੇਰਾ ਭਰਾ ਤੇਰਾ ਅਧਿਕਾਰ ਖੇਤਰ ਨਹੀਂ ਹੈਗਾ ਸਾਡੇ ਨਾਲ ਗੱਲ ਕਰਨਾ। ਤੂੰ ਲਿਖਦਾ ਪਿਆ, ਅਸੀਂ ਤੈਨੂੰ ਕਿਹਾ ਕਿਸੇ ਸੀਨੀਅਰ ਨਾਲ ਗੱਲ ਕਰਾ ਦੇ।
ਤੂੰ ਅੱਜ ਤਾਂ ਤੈਨੂੰ ਪਰਮਿਸ਼ਨ ਕਿਹਾ, ਤੇਰੇ ਕੋਲ ਪਰਮਿਸ਼ਨ ਹੈਗੀ ਆ, ਸਾਨੂੰ ਦਿਖਾ ਦੇ, ਗੱਲ ਖਤਮ।
ਓਏ ਮੈਂ ਉਸੇ ਨੰਬਰ ਹੀ ਮੰਗਾਇਆ, ਆਹ ਲੈ ਆਹ ਨੰਬਰ ਉਹਦਾ।
ਅਸੀਂ ਤੇਰੇ ਨਾਲ ਨਹੀਂ ਬੈਠਣਾ।
ਤੂੰ ਭਰਾ ਮੇਰੇ, ਤੇਰੇ ਨਾਲ ਅਸੀਂ, ਤੂੰ ਇਹਨਾਂ ਗੱਲ ਕਰਾ ਦੇ, ਤੂੰ ਗੱਲ ਕਰਾ ਦੇ ਇਹਨਾਂ ਨਾਲ।
ਜਿਹੜੇ ਬੰਦੇ ਕੋਲੇ ਪਰਮਿਸ਼ਨ ਆ ਨਾ, ਆਹ ਬੰਦੇ ਕੋਲੇ ਪਰਮਿਸ਼ਨ ਹੋਊਗੀ।
ਸਾਡੀ ਗੱਲ ਕਰਾ ਦੇ ਸਾਡੀ।
ਪੰਜਾਬ ਯਾਰ, ਪੰਜਾਬ ਸਰਕਾਰ ਤਾਂ ਗੱਲ ਕਰ ਰਹੀ ਆ ਵੀ ਪੰਜਾਬੀ 'ਚ ਸਾਰਾ ਕੁਝ ਲਿਖੋ।
ਇੱਕ ਮਿੰਟ, ਇੱਕ ਮਿੰਟ, ਆਹ ਨੰਬਰ ਦੇਈ ਨਾ ਮੈਂ।
ਇਹ ਪ੍ਰਾਈਵੇਟ ਆ ਬੰਦਾ, ਸਰਕਾਰੀ ਆ?
ਇਹ ਜਿਹੜੇ ਬੰਦੇ ਦੇ ਕੋਲੇ ਪਰਮਿਸ਼ਨ ਆ, ਇਹ ਉਹੀ ਆ।
ਕੌਣ ਆ ਬਾਈ ਇਹ? ਹੈ ਕੌਣ ਆ?
ਇਹ ਕੰਪਨੀ ਦੇ ਵਿੱਚ ਲੱਗਿਆ ਹੋਇਆ ਲੈ, ਇਹ ਕੰਪਨੀ ਦੇ ਵਿੱਚ ਲੱਗਿਆ ਹੋਇਆ, ਇਹ ਏ ਵਨ ਦੇ ਵਿੱਚ ਆ
ਹੈ ਕਿਹੜੀ ਕੰਪਨੀ 'ਚ?
ਉਹ ਫਿਰ
ਏ ਵਨ
ਸਾਰਾ ਕਰਦਾ ਤਾਂ।
ਉਹ ਵੀਰੇ ਫਿਰ ਇੱਕ ਮਿੰਟ, ਇੱਕ ਮਿੰਟ,
ਕੰਪਨੀ ਵਾਲੇ। ਆਹ ਦੇਖੋ, ਇਹ ਇਹ ਦੇਖ ਲਓ ਤੁਸੀਂ ਕਿਵੇਂ ਕਾਰਪੋਰੇਟ ਘਰਾਣੇ ਨੇ, ਚਾਹੇ ਏਵਨ ਹੋਵੇ ਚਾਹੇ ਦੂਜੇ ਘਰਾਣੇ ਹੋਣ, ਕਿਵੇਂ ਇਹ ਸਾਡੇ ਪੰਜਾਬ ਦੇ ਹੱਕਾਂ ਨੂੰ ਮਾਰ ਕੇ ਜਿਹੜੀ ਆ ਹਿੰਦੀ ਦੀ ਗੱਲ ਕਰ ਰਹੇ ਨੇ। ਤੁਸੀਂ ਕਿਸੇ ਸਰਕਾਰੀ ਮੁਲਾਜ਼ਮ ਨਾਲ ਗੱਲ ਕਰੋ, ਸਰਕਾਰੀ ਬਿਲਡਿੰਗ ਦੇ ਉੱਤੇ ਲਿਖਦੇ ਪਏ ਹੋ।
ਉਹ ਭਰਾਵਾ, ਜਿਹੜੇ ਬੰਦੇ ਨੂੰ ਪੈਸੇ ਦੇਣੇ ਉਸੇ ਨੰਬਰ ਦੇਈ ਜਾਂਦੇ ਅਸੀਂ, ਉਸੇ ਨੰਬਰ ਦੇਈ ਜਾਂਦੇ ਅਸੀਂ।
ਇਹ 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 ਸਰਕਾਰੀ ਬਿਲਡਿੰਗ ਆ। ਉਹ ਉਹ ਫਿਰ ਫਿਰ ਇਹਦਾ ਇਹਦਾ ਪ੍ਰਾਈਵੇਟ ਬੰਦਾ,
ਚੱਲ ਇਹਨਾਂ ਦਾ।
ਪ੍ਰਾਈਵੇਟ ਪਰਮਿਸ਼ਨ ਤਾਂ ਉਸੇ ਕੋਲ ਹੀ ਹੋਊਗੀ ਜਦੋਂ ਪੈਸੇ ਹੋਊ।
ਇਹ ਇਹਦਾ ਏਵਨ ਸਾਈਕਲ ਦੇ ਵਿੱਚ ਕੰਮ ਕਰਦਾ।